ਹਾਂਜੀ, ਸਾਡੇ ਵਾਲਾ ਜਦੋਂ ਕੋਈ ਪੰਜਾਬ ਦਾ ਬੰਦਾ ਬਾਲੀਵੁੱਡ ਦੇ ਵਿੱਚ ਫਿਲਮਾਂ ਜਾ ਕੇ ਕਰਦਾ ਨਾ, ਤਾਂ ਆਪਾਂ ਨੂੰ ਬਹੁਤ ਬੁਰਾ ਭਲਾ ਬੋਲਦੇ ਆ, ਪਰ ਜਦੋਂ ਬੰਦਾ ਕੋਈ ਬਾਲੀਵੁੱਡ ਦੀਆਂ ਫਿਲਮਾਂ ਛੱਡ ਕੇ ਪੰਜਾਬੀ ਫਿਲਮ ਬਣਾਉਂਦਾ ਤਾਂ ਆਪਣਾ ਪੰਜਾਬੀਆਂ ਦਾ ਉਹਨੂੰ ਸਪੋਰਟ ਕਰਨਾ ਜ਼ਰੂਰੀ ਹੈਗਾ। ਤੇ ਇੱਕ ਤੁਹਾਨੂੰ ਇਹੋ ਜਿਹੇ ਅਦਾਕਾਰ ਨਾਲ ਅੱਜ ਮਿਲਾਉਣੇ ਜਿਨ੍ਹਾਂ ਦੀ ਫਿਲਮ ਆ ਰਹੀ ਤੇ ਕਿਸਾਨੀ ਅੰਦੋਲਨ ਦੇ ਕਰਕੇ ਉਹਨਾਂ ਨੇ ਕਈ ਫਿਲਮਾਂ ਵੀ ਛੱਡੀਆਂ ਗਈਆਂ ਤੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ, ਬਾਈ ਗੈਵੀ ਚਾਹਲ, ਜਿਨ੍ਹਾਂ ਦੀ ਨਵੀਂ ਫਿਲਮ ਆ ਰਹੀ ਹੈ ਬਾਈ ਮਾਰਚ ਨੂੰ ਸੰਗਰਾਂਦ, ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੈਵੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੇ ਵਧੀਆ ਜੀ। ਤੇ ਪਹਿਲੀ ਗੱਲ ਤਾਂ ਦੱਸ ਦਈਏ ਨਾ ਵੀ ਕਈ ਵੀਰਾਂ ਨੂੰ ਨਹੀਂ ਪਤਾ ਹੋਣਾ, ਗੈਵੀ ਚਾਹਲ ਬਾਈ ਨੇ ਏਕ ਥਾ ਟਾਈਗਰ ਫਿਲਮ ਦੇ ਵਿੱਚ ਵੀ ਸਲਮਾਨ ਖਾਨ ਤੇ ਕੈਟਰੀਨਾ ਕੈਫ ਹੋਰਾਂ ਨਾਲ ਕੰਮ ਕੀਤਾ ਹੋਇਆ। ਬਾਈ ਜੀ, ਬਾਲੀਵੁੱਡ ਤੋਂ ਬਾਅਦ ਤੁਸੀਂ ਪੰਜਾਬ 'ਚ ਕੰਮ ਕਰ ਰਹੇ ਹੋ, ਕਿਵੇਂ ਲੱਗ ਰਿਹਾ ਜੀ?
ਬਿਲਕੁਲ ਜੀ, ਪੰਜਾਬੀ ਦਾ ਦੇਖੋ ਇੱਥੇ ਕੰਮ ਕਰਨਾ ਹੀ ਸਾਡੇ ਰੂਹ ਦੀ ਖੁਰਾਕ ਹੈ।
ਜੀ।
ਆਪਣੀ ਮਿੱਟੀ ਨਾਲ ਜੁੜੇ ਹੁੰਦੇ ਆ ਜੀ।
ਜੀ।
ਇੱਕ ਜਿਹੜਾ ਕਹਿੰਦੇ ਨਾ ਵੀ ਰੂਹ ਨੂੰ ਸਕੂਨ ਮਿਲਦਾ ਹੈ ਸੋ ਹਮੇਸ਼ਾ ਮੇਰੀ ਪ੍ਰੈਫਰੈਂਸ ਰਹਿੰਦੀ ਹੈ ਜੀ ਵੀ ਪੰਜਾਬੀ ਫਿਲਮਸ ਕੀਤੀਆਂ ਜਾਣ।
ਜੀ। ਜੀ। ਤੇ ਬਾਈ ਜਿਵੇਂ ਸੰਗਰਾਂਦ ਫਿਲਮ ਹੈ, ਸੰਗਰਾਂਦ ਫਿਲਮ ਨਾਮ ਕਿੱਥੋਂ ਆਇਆ? ਦੇਸੀ ਮਹੀਨੇ ਜਿਵੇਂ ਨਾ ਕਹਿੰਦੇ ਨਾ, ਦੇਸੀ ਸਾਲ ਵੀ ਆਪਣਾ ਹੁਣੇ ਸ਼ੁਰੂ ਹੋਇਆ ਹੈਗਾ ਤੇ ਉਹਦੇ ਨਾਲ ਹੀ ਮਿਲਦਾ ਜੁਲਦਾ ਸੰਗਰਾਂਦ ਨਾਮ ਆਇਆ ਕਿੱਥੋਂ?
ਆ ਸੰਗਰਾਂਦ ਜੀ, ਇਹ ਆਪਣੀ ਨਾ ਫਿਲਮ ਹੈਗੀ ਆ ਪਰਿਵਾਰਕ ਰਿਸ਼ਤਿਆਂ ਦੇ ਉੱਤੇ।
ਜੀ ਬਾਈ।
ਜਿਵੇਂ ਕਹਿੰਦੇ ਵੀ ਧਰਤੀ ਅਲੱਗ-ਅਲੱਗ ਮੌਸਮ ਹੰਢਾਉਂਦੀ ਹੈ ਉਦਾਂ ਹੀ ਮਨੁੱਖ ਦੁੱਖ ਸੁੱਖ ਇਹਨਾਂ ਨੂੰ ਹੰਢਾਉਂਦਾ ਹੈ ਨਾ ਤਾਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਹੀ ਸੰਗਰਾਂਦ ਹੈ।
ਜੀ, ਜੀ। ਜੀ।
ਵੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਵੇ, ਜਿਵੇਂ ਦੇਸੀ ਮਹੀਨਿਆਂ ਦੀ ਆਪਾਂ ਗੁਰੂ ਘਰ ਮੱਥਾ ਟੇਕਦੇ ਹਾਂ ਜਾ ਕੇ, ਹੈ ਨਾ, ਵੀ ਸਾਡਾ ਪੂਰਾ ਮਹੀਨਾ ਵਧੀਆ ਨਿਕਲੇ ਤੇ ਉਸੇ ਤਰੀਕੇ ਵੀ ਸਾਡੀ ਜ਼ਿੰਦਗੀ ਇੱਕ ਵਧੀਆ ਅੱਗੇ ਜਾਵੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਸੰਗਰਾਂਦ ਹੋਵੇ।
ਜੀ। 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 ਜੀ, ਤੇ ਜਿਵੇਂ ਬਾਈ ਜੀ ਪਿਛਲੇ ਕੁਝ ਸਮੇਂ ਦੇ ਦੌਰਾਨ ਪੰਜਾਬੀ ਜਿਹੜਾ ਸਿਨੇਮਾ ਉਹ ਕਾਮੇਡੀ ਵੱਲ ਜ਼ਿਆਦਾ ਸੀਗਾ, ਹੁਣ ਤੁਹਾਨੂੰ ਕੀ ਲੱਗਦਾ ਕਿ ਐਕਸ਼ਨ ਵੱਲ ਵਾਪਸ ਆ ਰਹੇ ਲੋਕ?
ਹਾਂਜੀ ਹਾਂ, ਪਿੱਛੇ ਕੁਛ ਇੱਕ ਐਕਸ਼ਨ ਫਿਲਮਸ ਜਿਹੜੀਆਂ ਆਈਆਂ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤੀਆਂ।
ਜੀ। ਜੀ।
ਸੋ ਵੈਸੇ ਜਿਵੇਂ ਸਾਡੀ ਇੱਕ ਪਰਿਵਾਰਕ ਫਿਲਮ ਆ ਤਾਂ ਇਹਦੇ ਵਿੱਚ ਤੁਹਾਨੂੰ ਛੇ ਵਧੀਆ ਹਾਈ ਫਾਈ ਐਕਸ਼ਨ ਸੀਕੁਐਂਸ ਦੇਖਣ ਨੂੰ ਮਿਲਣਗੇ।
ਜੀ ਜੀ।
ਵੀ ਜਿਹੜਾ ਇੱਕ ਜੋਨਰ ਹੈਗਾ ਉਹ ਧੱਕੇ ਨਾਲ ਐਕਸ਼ਨ ਨਹੀਂ ਵਾੜਿਆ ਹੋਇਆ, ਵੀ ਇੱਕ ਐਕਸ਼ਨ ਫਿਲਮ ਬਣਾਤੀ, ਜਿੱਥੇ ਜਿੱਥੇ ਕਹਾਣੀ ਦੀ ਜ਼ਰੂਰਤ ਹੈਗੀ ਹੈ ਉੱਥੇ ਉੱਥੇ ਅਸੀਂ ਐਕਸ਼ਨ ਪਾਇਆ।
ਜੀ। ਜੀ। ਜੀ।
ਸੋ ਉਹ ਐਕਸ਼ਨ ਜਿਹੜੇ ਲੋਕ ਪਸੰਦ ਕਰਦੇ ਨੇ ਉਹ ਪਾਰਟ ਉਹਨਾਂ ਲਈ ਹੈ। ਬਾਕੀ ਪਰਿਵਾਰਕ ਹੈ ਜੀ, ਹਰ ਇੱਕ ਆਪਣਾ ਪਿਓ ਪੁੱਤ ਦੇ ਰਿਸ਼ਤੇ ਨੂੰ ਕਹਿੰਦੇ ਹੋਏ, ਹਸਬੈਂਡ ਵਾਈਫ ਤੇ ਆਪਣਾ ਕੀ ਕਹਿੰਦੇ ਨੇ ਕਿ ਭੈਣ ਭਰਾ ਹੋ ਗਏ ਹਨਾ, ਜਿੰਨੇ ਵੀ ਰਿਸ਼ਤੇ ਨੇ ਉਹਨਾਂ ਨੂੰ ਦਰਸਾਉਂਦੇ ਫਿਲਮ ਹੈ।
ਜੀ। ਜੀ, ਮਤਲਬ ਓਵਰਆਲ ਇੱਕ ਵਧੀਆ ਫਿਲਮ ਹੈ, ਪਰਿਵਾਰਕ ਫਿਲਮ ਆਪਾਂ ਕਹਿ ਸਕਦੇ।
ਹਾਂਜੀ ਹਾਂਜੀ
ਜੀ। ਤੇ ਸਟਾਰ ਕਾਸਟ ਦੇ ਵਿੱਚ ਸਰ ਮੇਨ ਮੇਨ ਕੌਣ ਲੀਡ ਤੇ?
ਮੇਨ ਜੀ ਫੀਮੇਲ ਲੀਡ ਸ਼ਰਨ ਕੌਰ ਜੀ ਨੇ ਸੋ ਬਾਕੀ ਸਾਡੀ ਬਹੁਤ ਵੱਡੀ ਕਾਸਟ ਹੈ ਜੀ।
ਜੀ। ਜੀ। ਜੀ।
ਇਹਦੇ ਵਿੱਚ ਮੈਂ ਕੁਝ ਕੁ ਨਾਮ ਜੇ ਮੈਂ ਲੈਣਾ ਭੁੱਲ ਗਿਆ ਕਿਉਂਕਿ ਕਾਸਟ ਬਹੁਤ ਲੰਬੀ ਹੈ।
ਜੀ। ਜੀ।
ਆਪਾਂ ਸ਼ੁਰੂ ਕਰਦੇ ਹਾਂ ਜੀ, ਮੇਰੇ ਫਾਦਰ ਸਾਹਿਬ ਦਾ ਕਿਰਦਾਰ ਸ਼ਵਿੰਦਰ ਮਾਹਲ ਜੀ ਨੇ ਤੇ ਸਰਦਾਰ ਸੋਹੀ ਸਾਹਿਬ ਨੇ, ਫਿਰ ਆਪਣਾ ਗੁਰਮੀਤ ਗੁਰਮੀਤ ਸਾਜਨ, ਡੈਵੀ ਸੰਧੂ,
ਜੀ। ਜੀ। ਗੁਰਮੀਤ ਸਾਜਨ, ਰਾਜ ਧਾਲੀਵਾਲ ਜੀ, ਗੁਰਨਾ ਗੁਰਮੀਤ ਸਾਜਨ ਜੀ,
ਰਾਜ ਧਾਲੀਵਾਲ ਜੀ ਨੇ, ਅਮਨ ਸੁਤਧਾਰ ਹੈਗਾ, ਕਮਲ ਨਾਜ਼ ਕੁੜੀ ਹੈ, ਮੇਰੀ ਸਿਸਟਰ ਦਾ ਕਿਰਦਾਰ ਨਿਭਾਇਆ ਉਹਨਾਂ ਨੇ, ਸਟਰੋਂਗ ਹੈ।
ਜੀ।
ਜਪਨਜੋਤ ਇੱਕ ਸੈਕੰਡ ਹੀਰੋਇਨ, ਮਤਲਬ ਵੀ ਸੈਕੰਡ ਹੀਰੋਇਨ ਦਾ ਸੈਂਸ ਉਹ ਇੱਕ ਉਹਨਾਂ ਦਾ ਕੈਮਿਓ ਹੈਗਾ, ਇੱਕ ਉਹਨਾਂ ਦਾ ਵਧੀਆ ਕਿਰਦਾਰ ਹੈਗਾ। ਫਿਰ ਆਪਣਾ ਭੰਗੂ ਮੈਡਮ ਗੁਰਮੀਤ ਸਾਜਨ ਜੀ, ਰੰਜ ਸੋਲੰਕੀ ਸਾਹਿਬ।
ਜੀ, ਲਗਭਗ ਚੰਗੀ ਚੰਗੀ ਪੰਜਾਬ ਦੀ ਸਾਰੀ ਕਾਸਟ ਹੈ। ਤੇ ਤੁਹਾਨੂੰ ਮੈਮ, ਸ਼ਰਨ ਕੌਰ ਮੈਮ, ਤੁਹਾਨੂੰ ਕਿਸ ਤਰ੍ਹਾਂ ਲੱਗੇ ਮੂਵੀ ਦੇ ਵਿੱਚ ਕੰਮ ਕਰਕੇ?
ਆ ਬਹੁਤ ਵਧੀਆ, because ਇੱਕ ਤਾਂ ਮੈਂ ਐਕਸਾਈਟਡ ਸੀ ਕਿਉਂਕਿ ਜਿਨ੍ਹਾਂ ਨੇ ਸ਼ਰੀਕ ਟੂ ਲਿਖੀ ਸੀ, ਉਹੀ ਇਸ ਨੂੰ ਡਾਇਰੈਕਟਰ ਔਰ ਰਾਈਟ ਕਰ ਰਹੇ ਇੰਦਰਪਾਲ ਜੀ।
ਜੀ ਜੀ ਜੀ
ਸੋ ਉਹਨਾਂ ਕਰਕੇ ਮੈਂ ਇਸ ਮੂਵੀ ਦਾ ਹਿੱਸਾ ਬਣੀ ਔਰ ਮੈਨੂੰ ਯਕੀਨ ਸੀਗਾ, ਇਸ ਕਰਕੇ ਮੈਨੂੰ ਕੋਈ ਡਾਊਟ ਨਹੀਂ ਸੀ, ਕਿਉਂਕਿ ਇਹਨਾਂ ਨੇ ਸ਼ਰੀਕ ਟੂ 'ਚ ਮੇਰਾ ਕੈਰੈਕਟਰ ਬਹੁਤ ਵਧੀਆ ਲਿਖਿਆ ਸੀ ਔਰ ਸੰਗਰਾਂਦ 'ਚ ਵੀ ਕੀਰਤ ਦਾ ਕੈਰੈਕਟਰ ਬਹੁਤ ਵਧੀਆ, ਬਹੁਤ ਡਿਫਰੈਂਟ, ਜੋ ਮੈਂ ਰੀਅਲ ਲਾਈਫ 'ਚ ਨਹੀਂ ਹੈਗੀ, ਉੱਦਾਂ ਦਾ ਮੈਨੂੰ ਪਲੇ ਕਰਨ ਨੂੰ ਮਿਲਿਆ।
ਜੀ ਜੀ ਜੀ
ਔਰ ਕਿਤੇ ਨਾ ਕਿਤੇ ਰਿਸ਼ਤਿਆਂ ਦੀ ਵੈਲਿਊ ਬਾਰੇ ਦੱਸਿਆ ਗਿਆ ਹੈ ਔਰ ਸੰਗਰਾਂਦ ਦਾ ਮਤਲਬ ਜਿਨ੍ਹਾਂ ਨੂੰ ਨਹੀਂ ਪਤਾ, ਉਹ ਵੀ ਪਤਾ ਚੱਲ ਜੂਗਾ।
ਜੀ।
ਔਰ ਜਿਸ ਤਰ੍ਹਾਂ ਮੈਂ ਜੋ ਦੇਸੀ ਮਹੀਨਾ ਸਾਡਾ ਪਹਿਲਾ ਅ, ਸ਼ੁਰੂਆਤ ਹੁੰਦੀ ਹੈ ਸਾਡੇ, ਜਿੱਦਾਂ ਅਸੀਂ ਇੰਗਲਿਸ਼ 'ਚ ਇੱਕ ਤਰੀਕ ਤੋਂ ਕਰਦੇ ਹਾਂ ਤੇ ਦੇਸੀ ਸਾਡਾ ਸੰਗਰਾਂਦ ਤੋਂ ਸ਼ੁਰੂ ਹੁੰਦਾ।
ਤੁਸੀਂ ਇੱਕ ਵਾਰ ਦੱਸੋਗੇ ਸੰਗਰਾਂਦ ਦਾ ਮਤਲਬ? ਕਈ ਲੋਕਾਂ ਨੂੰ ਨਹੀਂ ਪਤਾ ਹੋਣਾ ਤੁਸੀਂ। ਜੀ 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 ਦੇਸੀ ਮਹੀਨਾ ਆਪਾਂ ਸੰਗਰਾਂਦ ਕਹਿ ਲਈਏ, ਪਹਿਲੀ ਤਰੀਕ ਕਹਿ ਲਈਏ।
ਦੇਸੀ ਮਹੀਨੇ ਪੰਜਾਬੀ, ਹਾਂ, ਪਹਿਲੀ ਤਰੀਕ ਪੰਦਰਾਂ, ਚੌਦਾਂ, ਪੰਦਰਾਂ, ਜਦੋਂ ਸੰਗਰਾਂਦ ਆਉਂਦੀ ਉਦੋਂ ਸਾਡਾ ਮੰਥ ਸਟਾਰਟ ਹੁੰਦਾ ਔਰ ਉਹ ਰੁੱਤਾਂ ਦੇ ਹਿਸਾਬ ਨਾਲ ਇਮੋਸ਼ਨਸ ਦੱਸੇ ਹੋਏ ਨੇ।
ਜੀ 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 ਜੀ
I think full on family ਹੈ, ਤੁਸੀਂ ਫਰੈਂਡਸ ਨਾਲ ਜਾਓ, ਹਰ ਇੱਕ ਰਿਸ਼ਤੇ ਦੀ ਵੈਲਿਊ ਬਾਰੇ ਦੱਸਿਆ ਗਿਆ ਹੈ।
ਜੀ।
ਸੋ ਮੈਂ ਇਹੀ ਰਿਕੁਐਸਟ ਕਰਾਂਗੀ ਆਪਣੀ ਆਡੀਅੰਸ ਨੂੰ ਕਿ ਅਸੀਂ ਤੁਹਾਨੂੰ ਐਂਟਰਟੇਨਮੈਂਟ ਕਰਨ ਵਾਸਤੇ ਅਸੀਂ ਹਮੇਸ਼ਾ ਵਧੀਆ ਵਧੀਆ ਪ੍ਰੋਜੈਕਟ ਲੈ ਕੇ ਆਉਂਦੇ ਹਾਂ ਤੇ ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। So please guys, second twenty second of March ਨੂੰ ਸੰਗਰਾਂਦ ਜ਼ਰੂਰ ਦੇਖ ਕੇ ਆਇਓ। Thank.
ਸੋ ਵੈਸੇ ਤਾਂ ਸੰਗਰਾਂਦ ਚੌਦਾਂ ਮਾਰਚ ਦੀ ਸੀ, ਪਰ ਜਿਹੜੀ ਸੰਗਰਾਂਦ ਫਿਲਮ ਆ ਉਹ ਆ ਰਹੀ ਹੈ ਬਾਈ ਮਾਰਚ ਨੂੰ, ਤੇ ਉਹ ਸ਼ੂਟ ਵੀ ਸਾਰਾ ਬਠਿੰਡੇ ਦੇ ਲਗਭਗ ਹੋਈ ਹੈ ਨਾ ਜੀ ਸਾਰੀ?
ਹਾਂਜੀ ਹਾਂਜੀ।
ਤੇ ਬਾਈ ਰਾਮ ਸਿੰਘ ਭੁੰਨਰ ਹੋਣਾ ਦੇ ਘਰੇ ਸ਼ੂਟ ਹੋਈ ਹੈ, ਜਿਨ੍ਹਾਂ ਦੀ ਕੋਠੀ ਤੋਂ ਬਾਈ ਸਿੱਧੂ ਮੂਸੇਵਾਲਾ ਨਕਸ਼ਾ ਲੈ ਕੇ ਗਏ ਸੀਗੇ। ਸੋ ਬਹੁਤ ਵਧੀਆ ਫਿਲਮ ਹੈ ਹਨਾ, ਤੇ ਜ਼ਰੂਰ ਸਾਰਿਆਂ ਨੇ ਦੇਖਣੀ ਆ ਬਾਈ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ। ਧੰਨਵਾਦ ਜੀ।